एगा नगर जो जो किसान टकराएगा वो चूर चूर हो जाएगा मोदी सरकार मरद ਜੰਨਬਾਦ ਜੰਨਬਾਦ ਦੇਖੋ ਅੱਜ ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਲਗਭਗ 13 ਸੂਬਿਆਂ ਦੇ ਵਿੱਚ ਮੰਗ ਪੱਤਰ ਜਿਹੜੇ ਆ ਜਿਹੜੇ ਐਨ ਡੀ ਏ ਦਾ ਗਠਜੋੜ ਆ ਉਹਨੂੰ ਤੇ ਇਹ ਤੋਂ ਬਾਅਦ ਇੰਡੀਆ ਗਠਜੋੜ ਆ ਉਹਨੂੰ ਦਿੱਤੇ ਗਿਆ ਭਾਜਪਾ ਦੇ 240 ਐਮਪੀਆ ਨੂੰ ਛੱਡ ਕੇ ਪੰਜਾਬ ਵਿੱਚ ਤੁਹਾਨੂੰ ਪਤਾ ਪੱਤਾ ਕੋਈ ਐਮਪੀ ਨਹੀਂ ਹੈਗਾ ਕਾਂਗਰਸੀ ਆਮ ਜਾਂ ਇੱਕ ਦੋ ਆਜ਼ਾਦ ਨੇ ਔਰ ਇੱਕ ਅਕਾਲੀ ਦਲ ਦਾ ਐਮਪੀ ਆ ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ ਤੋਂ ਇਸ ਤਰੀਕੇ ਨਾਲ ਪੂਰੇ ਦੇਸ਼ ਭਾਰਤ ਵਿੱਚ ਮੰਗ ਪੱਤਰ ਦਾ سلسلہ ਜੀ ਦਿੱਤਾ ਮੰਗ ਪੱਤਰ ਦੇ ਵਿੱਚ ਜਿਹੜੀ ਦੋ ਪੇਜਾਂ ਦੀ ਚਿੱਠੀ ਹੈਗੀ ਆ ਉਹਦੀ ਜਿਹੜੀ ਲੈਟਰ ਲੱਗੀ ਹੋਈ ਆ ਉਹ ਲੈਟਰ ਇਹ ਕਹਿ ਰਹੀ ਆ ਵੀ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ ਵੀ ਪਹਿਲਾ 378 ਦਿਨ ਸਾਡਾ ਮੋਰਚਾ ਚੱਲਿਆ ਉਸ ਮੋਰਚੇ ਦੇ ਵਿੱਚ ਮੋਦੀ ਸਰਕਾਰ ਨੇ ਕਮਿਟਮੈਂਟ ਕੀਤੀ ਚਿੱਠੀ ਲਿਖੀ ਸਾਨੂੰ ਪੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਜਿਹੜਾ ਵਾ ਕਰਜ਼ਾ ਮਾਫ਼ 2014 ਚ ਮੋਦੀ ਸਾਹਿਬ ਨੇ ਕਹਿਤਾ ਸੀ ਉਸ ਚਿੱਠੀ ਵਿੱਚ ਸ਼ਹੀਦਪੁਰਾਂ ਨੂੰ ਮਾਫ਼ਜ਼ਾ ਨੌਕਰੀਆਂ ਸ਼ਹੀਦਾਂ ਦਾ ਸਮਾਰਕ ਯੂਪੀ ਸਰਕਾਰ ਨੇ ਲਖੀਮਪੁਰ ਖਰੀਦਾ ਇਨਸਾਫ ਦੇਣ ਦੀ ਮੰਗ ਕੀਤੀ ਸੀ ਉਦੋਂ ਵੱਖ-ਵੱਖ ਥਾਵਾਂ ਤੇ ਇੱਕ ਦਿਨ ਦੋ ਦਿਨ ਕਰਕੇ ਪ੍ਰੋਗਰਾਮ ਕਿਸਾਨ 200 ਸਾਲ ਪਰ ਕਰਦੇ ਰਹੇ ਜਦੋਂ ਉਹਨਾਂ ਨੇ ਵੇਖਿਆ ਵੀ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ ਫਿਰ ਦੁਬਾਰਾ ਦਿੱਲੀ ਅੰਦੋਲਨ 2 ਦੋਵਾਂ ਫੋਰਮ ਵਾਲੋ ਸ਼ੁਰੂ ਕੀਤਾ ਜਿਹੜਾ 13 ਫਰਵਰੀ ਤੋਂ ਚੱਲੂ ਆ ਉਹਦੇ ਵਿੱਚ ਸਾਨੂੰ ਸਰਕਾਰ ਨੇ ਦਿੱਲੀ ਜਾਣ ਹੀ ਨਹੀਂ ਦਿੱਤਾ ਸ਼ਹੀਦ ਸੁਪਕਰ ਨੂੰ ਸ਼ਹੀਦ ਕੀਤਾ ਗਿਆ 433 ਕਿਸਾਨ ਜ਼ਖਮੀ ਕੀਤੇ ਗਏ ਇਹ ਸਾਰਾ ਵੇਰਵਾ ਅਰ ਇਹਦੇ ਵਿੱਚ ਉਹ ਵੇਰੇ ਵੇ ਦੇ ਨਾਲ ਨਾਲ ਜੋ ਸਾਡੇ ਨਾਲ ਤੱਕਾ ਹੋਇਆ ਉਹ ਤੱਕਾ ਦੱਸਿਆ ਗਿਆ ਵਾ ਵੀ ਆ ਤੱਕਾ ਸਾਡੇ ਨਾਲ ਹੋਇਆ ਤੇ ਦੇਸ਼ ਦੇ ਚੁਣੇ ਹੋਏ ਨਵੇਂ ਐਮਪੀਜ਼ ਪਾਰਲੀਮੈਂਟ ਦੇ ਵਿੱਚ ਮਾਨਸੂਨ ਸੱਤਰ ਦੇ ਵਿੱਚ ਇਹ ਗੱਲਾਂ ਚੱਕਣ ਵੀ ਸਾਡੇ ਨਾਲ ਕੀ ਹੋਇਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਦੂਸਰਾ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਣ ਪ੍ਰਾਈਵੇਟ ਬਿੱਲ ਵਿਰੋਧੀ ਧਿਰਾਂ ਲਿਆ ਸਕਦੀਆਂ ਜੇ ਨਹੀਂ ਲੈ ਕੇ ਆਉਣਗੇ ਇਹਨਾਂ ਦਾ ਚਿਹਰਾ ਵੀ ਨੰਗਾ ਹੋਊਗਾ ਪ੍ਰਾਈਵੇਟ ਬਿੱਲ ਨਹੀਂ ਲੈ ਕੇ ਆ ਰਹੇ ਇਹ ਪ੍ਰਾਈਵੇਟ ਬਿੱਲ ਲਿਆਉਣ ਆਰੋਧੇ ਤੇ ਇੱਕ ਪਾਰਲੀਮੈਂਟ ਦੀ ਇੱਕ ਧਾਰਾ ਵਾ ਉਹਦੇ ਵਿੱਚ VOTING ਹੁੰਦੀ ਆ VOTING ਕਰਵਾਉਣ ਉਸ ਤਹਤ ਪਤਾ ਲੱਗੇ ਵੀ ਦੇਸ਼ ਦਾ ਕਿਹੜਾ MP ਸਾਡੇ ਹੱਕ ਚ ਆ ਤੇ ਕਿਹੜਾ ਸਾਡੇ ਹੱਕ ਚ ਨਹੀਂ ਹੈਗਾ ਕਹਿ ਸਕਦੇ ਅੱਜ ਤਾਂ ਇਹ ਕਹਿ ਸਕਦੇ ਆ ਇਹ ਮਾਨਸੂਨ 70 ਚ ਪਤਾ ਲੱਗੂ ਵੀ ਵਿਰੋਧੀ ਤਰਕ ਕੀ ਕਰਦੀ ਆ ਤੇ ਕੀ ਔਰ ਇਹ ਤੋਂ ਗਾ ਜਿਹੜੇ NDA ਦੇ ਘਟਕ ਨੇ ਨਿਤਿਸ਼ ਕੁਮਾਰ ਆ ਠੀਕ ਆ ਇਹ ਤੋਂ ਗਾ ਚੰਦਰਬਾਬੂ ਨਾਇਡੂ ਜੀ ਆ ਨਵੇਂ ਆ ਪਾਰਟੀ ਆ ਉਹਨਾਂ ਦਾ ਰੁਖ ਕੀ ਆ ਕਿਸਾਨਾਂ ਪ੍ਰਤੀ ਇਹ ਵੀ ਸਾਡੇ ਸਾਹਮਣੇ ਅੱਜ ਜਦੋਂ VOTING ਹੋਊਗੀ ਦੂਸਰਾ ਅ ਜਿੰਨੇ ਔਜਲਾ ਸਾਹਿਬ ਸਾਨੂੰ ਇੱਥੇ ਮਿਲੇ ਨਹੀਂ ਹੈਗੇ ਸਾਨੂੰ ਜੋ ਖਬਰ ਮਿਲ ਰਹੀ ਗੁਰਦਾਸਪੁਰ ਚ ਰੰਧਾਵਾ ਸਾਹਿਬ ਵੀ ਨਹੀਂ ਹੈਗੇ ਇਹਦਾ ਮਤਲਬ ਸਪਸ਼ਟ ਹੈ ਵੀ ਔਜਲਾ ਜੀ ਤੁਹਾਡੀ ਪਾਰਟੀ ਨੂੰ ਕਾਂਗਰਸ ਪਾਰਟੀ ਨੂੰ ਜਿਹੜੇ ਦਾਅਵੇ ਕਰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ ਉਹਨਾਂ ਨੂੰ ਜਲੰਧਰ ਦੀ ਲਖਣ ਜਿੱਤਣ ਦੀ ਹੋੜ ਲੱਗੀ ਹੋਈ ਆ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਇਹ ਸਪਸ਼ਟ ਆ ਇਸ ਕਰਕੇ ਔਜਲਾ ਸਾਹਿਬ ਦੇ ਮੁਰਦਾਬਾਦ ਦੇ ਨਾਰੇ ਅਸੀਂ ਲਾਏ ਹੋਏ ਅੱਜ ਇੱਥੇ ਦੂਸਰਾ ਜੇ ਤੁਸੀਂ ਹਮ ਵੋਟਾਂ ਲਈਆਂ ਅੰਮ੍ਰਿਤਸਰ ਤੋਂ ਐਮਪੀ ਬਣਾਇਆ ਤੁਹਾਨੂੰ ਅੰਮ੍ਰਿਤਸਰ ਵਾਲਿਆਂ ਨੇ ਤੁਹਾਡੇ ਦਰ ਤੇ ਆਜਾਇ ਸੀ ਤੁਹਾਨੂੰ ਆ ਕੇ ਮੰਗ ਪੱਤ ਲੈਣਾ ਸੀ ਜੋ ਅਸੀਂ ਗੱਲਾਂ ਚੱਕੀਆਂ ਉਹਨਾਂ ਦਾ ਬੇਟਾ ਕਹਿੰਦਾ ਵੀ ਮੈਨੂੰ ਇੰਨੀ ਸਿਆਸੀ ਸੂਝ-ਬੂਝ ਨਹੀਂ ਹੈਗੀ ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰ ਸਕਦਾ ਇਹਦਾ ਮਤਲਬ ਉਹਨਾਂ ਦਾ ਪੱਕਾ ਸਪਸ਼ਟ ਨਹੀਂ ਹੈ ਅਸੀਂ ਰਾਜਾ ਵੜਿੰਗ ਨੂੰ ਵੀ ਦੋਸ਼ੀ ਮੰਗਨੇ ਆ ਜਿਹੜਾ ਪ੍ਰਦੇਸ਼ ਦਾ ਅਧਿਐਕਸ਼ ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆ ਉਹਨੇ ਵੀ ਆਪਣੇ ਪਾਰਲੀਮੈਂਟਾਂ ਨੂੰ ਨਹੀਂ ਕਿਹਾ ਸੱਚੀ ਹੋ ਜੇ ਸਾਥੋਂ ਪ੍ਰਾਲੀ ਹੁੰਦੀ ਤਾਂ ਅਸੀਂ ਔਜਲਾ ਸਾਹਿਬ ਦਾ ਪਤਲਾ ਫੋਕਦੇ ਆ ਸੀ ਠੀਕ ਆ ਅਰ ਗਾਹਾਂ ਇਸ ਗੱਲਾਂ ਦਾ ਲਾਂਗੇ ਜਵਾਬਦੇਹੀ ਲਾਂਗੇ ਵੀ ਕਿਵੇਂ ਕਿਸਾਨ ਘਰ ਆਉਂਦੇ ਆ ਤੇ ਐਮਪੀ ਕਰ ਕਿਉਂ ਨਹੀਂ ਮਿਲਦੇ ਹੈਗੇ ਸੋ ਪੰਜਾਬ ਸਰਕਾਰ ਨੇ ਸਰਮੂਹ ਦੇ ਜਿਹੜੀ ਫਸਲ ਆ ਉਹਦੀ ਖਰੀਦਦਾਰੀ ਨਹੀਂ ਖਰੀਦ ਨਹੀਂ ਕੀਤੀ ਇੱਦਾਂ ਕੀ ਕਹਣਾ ਕਿਉਂਕਿ ਲਗਾਤਾਰ ਸੀਐਮ ਸਾਹਿਬ ਜਨਤਰ ਚ ਬੈਠੇ ਹੋਏ ਨੇ ਤੁਸੀਂ ਕਿ ਬਾਕੀ ਸਾਰੇ ਜਨਤਰ ਦੋ ਦੋ ਗੱਲਾਂ ਜਦੋਂ ਤੱਕ ਕੇਂਦਰ ਦੀ ਲੜਾਈ ਦਾ ਸਵਾਲ ਹੈ ਉਹ ਲੜ ਰਹੇ ਹੈਗੇ ਆ ਉਹ ਲੜੀ ਜਾ ਰਹੀ ਹੈ ਜਦੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ ਇਹਦਾ ਕੁੱਲ ਮਿਲਾ ਕੇ ਗੱਲ ਕਰੀਏ ਵੀ ਜੜੀ ਪੰਜਾਬ ਸਰਕਾਰ ਗੱਲਾਂ ਲੈ ਕੇ ਆਈ ਸੀ ਚੋਣਾਂ ਦੇ ਵਿੱਚ ਉਹ ਇੱਕ ਵੀ ਵਾਦਾ ਵਫਾ ਨਹੀਂ ਕਰ ਸਕਦੀ ਖੇਤੀ ਸੈਕਟਰ ਲਈ ਨਾ ਖੇਤੀ ਨੀਤੀ ਬਣੀ ਨਾ ਕੋਈ ਫਸਲਾਂ ਦੀ ਖਰੀਦ ਹੋਈ ਇਹ ਸਪਸ਼ਟਾ ਤਾਂ ਹੀ ਉਹਨਾਂ ਨੇ ਦੇਖ ਲਿਆ ਉਹਨਾਂ ਨੂੰ ਸਬਕ ਤਾਂ ਪੰਜਾਬ ਵਾਲਿਆਂ ਨੇ ਸਿਖਾ ਹੀ ਦਿੱਤਾ ਐਮਪੀ ਵਾਲਿਆਂ ਨੇ ਇਲੈਕਸ਼ਨਾਂ 'ਚ ਤੇ ਰਹਿੰਦਾ ਖਿੰਦਾ ਹੁਣ ਜਲੰਧਰ ਆਏ ਦੱਸ ਦੇਣਗੇ ਓਜਲਾ ਸਾਹਿਬ ਦਾ ਬੇਟਾ ਕਹਿੰਦੀ ਹੈ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ ਓਜਲਾ ਸਾਹਿਬ ਆਪ 2 ਸਾਲ ਉੱਤੇ ਜਿੱਥੇ ਮੰਤਰੀ ਕਹਿੰਦਾ ਖਾਣੇ ਦੇ ਹੱਕ ਵਿੱਚ ਇਹ ਨਹੀਂ ਕਿਹਾ ਜਾਂਦਾ ਕਿਸਾਨੀ ਬੋਦੀ ਜਗੇ ਦੇਖੋ ਦੇਖੋ ਜੋ ਉਹਨਾਂ ਨੇ ਪਿੱਛੇ ਕੀਤਾ ਉਹ ਆਪਣੀ ਥਾਂ ਆ ਅੱਜ ਉਹਨਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ ਜੇ ਤਾਂ ਓਜਲਾ ਸਾਹਿਬ ਕਹਿੰਦੇ ਮੈਨੂੰ ਨਹੀਂ ਸੀ ਪਤਾ ਜੇ ਪਤਾ ਸੀ ਤੇ ਫਿਰ ਕਿਉਂ ਨਹੀਂ ਆਏ 2 ਘੰਟੇ ਕੱਢ ਕੇ ਆ ਸਕਦੇ ਵੀ ਕਿਸਾਨ ਸਾਡੇ ਦਰ ਤੇ ਆ ਰਹੇ ਸੀ ਉਹਨਾਂ ਦੀ ਗੱਲ ਸੁਣੀਏ ਸਾਡਾ ਪ੍ਰੋਗਰਾਮ ਤੇ ਲਗਭਗ ਮਹੀਨਾ ਪਹਿਲਾਂ ਦਾ ਅਨਾਉਂਸਮੈਂਟ ਹੋਇਆ ਹੋਇਆ ਪੂਰੀ ਦੁਨੀਆ ਜਾਣ ਰਹੀ ਦੁਨੀਆ ਦੀ ਪ੍ਰੈਸ ਜਾਣ ਰਹੀ ਆ ਇਹਦਾ ਮਤਲਬ ਸਾਨੂੰ ਇਗਨੋਰ ਕਰਨਾ ਔਰ ਅਸੀਂ ਇਸ ਗੱਲ ਨੂੰ ਕਦੀ ਮਾਰ ਨਹੀਂ ਹਲਕਾ ਗੁਰਪਾਲ ਸਾਹਿਬ ਐਮਪੀ ਦੇ ਘਰ ਦੇ ਬਾਰੇ ਨਾਲ ਵੀ ਨਹੀਂ ਹੋਰ ਇਹਨਾਂ ਦੇ ਕਿੰਨੇ ਸੂਬਿਆਂ ਚ ਕਿਸਾਨਾਂ ਵੱਲੋਂ ਮੰਗ ਪੱਤਰ ਲਗਭਗ 13 ਸੂਬਿਆਂ ਦੇ ਵਿੱਚ ਕਿਸਾਨਾਂ ਸਾਡੀਆਂ ਦੋਹਾਂ ਫਾਰਮਾਂ ਦੇ ਐਸਕੇਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸਾਥੀ ਆ ਗਏ ਮੰਗ ਪੱਤਰ ਸੈਂਕੜੇ ਐਮਪੀਸ ਨੂੰ ਦੇ ਰਹੇ ਆ ਹਾਂ ਅਮਰਤਪਾਲ ਜੀ ਤਾਂ ਹੈ ਨੇ ਉਹਨਾਂ ਦੇ ਪਿਤਾ ਜੀ ਉੱਥੇ ਉਹ ਸਾਨੂੰ ਪੱਕਾ ਹੀ ਪਤਾ ਐਜ ਐਮਪੀ ਕਿਉਂਕਿ ਉਹ ਐਮਪੀ ਨੇ ਤਰਨਤਾਰਨ ਦੇ ਅਸਾਸੀ ਮੰਗ ਪੱਤਰ ਉਹਨਾਂ ਨੂੰ ਵੀ ਦੇਣਾ ਸੀ ਸਿਮਰ ਮਤਲਬ ਇਹ ਇੱਕ ਹੀ ਗਾਰਡਸ਼ੂ ਕੀਤਾ ਦਿੰਦਾ ਦੇਖੋ ਇੱਕ ਤਾਂ ਅਗਲਾ ਕਦਮ ਹੈਗਾ ਵੀ 17 18 ਨੂੰ ਅੰਮ੍ਰਾਲੇ ਦੇ ਵਿੱਚ 2 ਦਿਨ ਦਾ ਮੋਰਚਾ ਐਸਐਸਪੀ ਅੰਮ੍ਰਾਲਾ ਖਿਲਾਫ ਖੋਲ ਰਹੇ ਆ ਜਿਹੜੇ ਨੌਜਵਾਨ ਗ੍ਰਿਫਤਾਰ ਨੇ ਅਗਲਾ ਪ੍ਰੋਗਰਾਮ ਤੁਹਾਨੂੰ 17 18 ਵਿੱਚ ਹੀ ਐਲਾਨ ਆ ਜਾਏਗਾ ਇਹ ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਆਇਆਂ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਸਾਰੀਆਂ ਵਾਜਬ ਮੰਗਾਂ ਨੇ ਪੂਰੀਆਂ ਹੋਣੀਆਂ ਚਾਹੀਦੀਆਂ ਜਦੋਂ ਵੀ ਇਹ ਜਿੱਥੇ ਮਰਜ਼ੀ ਧਰਨਾ ਲਾਉਣ ਮੇਰੇ ਕੋ ਭਵੇਂ ਤੁਰਿਆ ਫਿਰਿਆ ਨਹੀਂ ਜਾਂਦਾ ਮੈਂ ਧਰਨੇ ਵਿੱਚ ਬੈਠ ਹਾਂ ਕਿਉਂਕਿ ਮੈਂ ਵੀ ਕਿਸਾਨ ਆ ਨਾਲੇ ਪੰਦੇਰੋਂ ਨਾਲ ਨੂੰ ਮੈਂ ਹੈ ਬਹੁਤ ਪੁਰਾਣਾ ਇੱਕ ਦੂਜੇ ਨੂੰ ਜਾਣਦੇ ਆ ਇਹ ਜਾਣਦੇ ਮੇਰੇ ਬਾਰੇ ਕਿ ਮੈਂ ਇੱਕ ਕਾਮਰੇਡ ਸੋਚਦੀ ਔਰਤ ਦਾ ਤੇ ਮੈਂ ਇਹਨਾਂ ਦੇ ਨਾਲ ਧਰਨੇ ਤੇ ਰੋਣਾ ਤੇ ਜਿੱਥੇ ਤੱਕ ਮਰਜ਼ੀ ਭਵੇਂ ਦਿੱਲੀ ਲਾਲਣ ਮੈਂ ਉੱਥੇ ਵੀ ਪਹੁੰਚਣਾ ਸੋ ਇਹਨਾਂ ਦੀਆਂ ਮੰਗਾਂ ਬਿਲਕੁਲੋਂ ਵਾਜਬ ਨੇ ਤੇ ਵਾਜਬ ਮੰਗਾਂ ਪੂਰੀਆਂ ਕਰਨੀਆਂ ਸਰਕਾਰਾਂ ਦਾ ਹੱਕ ਬੰਦਾ ਪਰ ਸਰਕਾਰ ਫਿਰ ਸਾਡੀ ਬਦਕਿਸਮਤੀ ਨੂੰ ਵੀ ਉਹ ਚੋਰ ਝੂਠਾ ਬੰਦਾ ਜਿਹੜਾ ਉਹ ਸਾਡੇ ਸਿਰ ਤੇ ਬਿਠਾ ਦਿੱਤਾ ਗਿਆ ਹੀਰਾ ਮੇਰੀ ਨਾਲ 47 ਵੋਟਾਂ ਤੇ ਉਹਨੇ ਹੇਰਾਫੇਰੀ ਬਣੀ ਉਹ ਆਪ ਹਰਦਾ ਸੀ 26000 ਵੋਟ ਨਾ ਉਹ ਹਰਦਾ ਸੀ 26000 ਦੇ ਨਾਲ ਮਿਲ ਦੋ 400 ਨਾਲ ਕਿਤੇ ਫਿਰ ਗਲਤ ਮਸ਼ੀਨਾ ਦੀ ਵਰਤੋਂ ਕਰਕੇ ਉਹ ਜਿੱਤਿਆ ਹੈ ਤੇ ਜਿਹੜਾ ਇਸ ਤਰ੍ਹਾਂ ਝੂਠਾ ਜਿੱਤਿਆ ਹੋਵੇ ਉਹਦੇ ਪੈਰ ਨਹੀਂ ਹੁੰਦੇ ਛੇਤੀ ਇਹਦੇ ਪੈਰ ਓਖੜ ਜਾਣਗੇ ਕਿ ਪੌੜੀਆਂ ਜਿਹੜੀਆਂ ਕੱਚਾਂ ਚ ਦੇ ਕੇ ਲੋਕ ਤੁਰਦੇ ਆ ਉਹਨਾਂ ਤੇ ਤੁਰਨ ਚੋਂਦਾ ਰਹੂਗੀ ਲੋਕੀ ਤੇ ਮਜ਼ਬੂਤ ਆ ਕਿਸਾਨ ਨੇ ਸਾਰੇ ਜਿਹੜੇ ਨੇ ਉਹ ਲੋਕੀ ਦੇ ਨੇਤਾ ਨੂੰ ਜਿਹੜਾ ਐਮਪੀ ਐਮਪੀਆਂ ਨੂੰ ਮੰਗ ਪੱਤਰ ਦੀਨ ਪਹੁੰਚੇ ਬੀਜੇਪੀ ਨੇ ਛੱਡ ਕੇ ਕਿ ਸਾਨੂੰ ਵਿਸ਼ਵਾਸ ਹੈ ਕਿ ਕੁਝ ਨਾ ਕੁਝ ਹੱਲ ਹੋਵੇਗਾ ਬਿਲਕੁਲ ਬਿਲਕੁਲ ਵਿਸ਼ਵਾਸ ਹੈ ਕਿਉਂਕਿ ਮੈਂ ਨਾਲੇ ਤੁਹਾਡੇ ਅਰੇ ਜੀ ਕਿਸਾਨ ਮੰਗ ਪੱਤਰ ਉਹ ਜਿਹੜਾ ਸਭ ਲੈਣੇ ਉਹਨਾਂ ਵਿੱਚ ਉਹ ਵੀ ਲੈਣ ਨਹੀਂ ਆਏ ਉਹ ਕਰ ਨਹੀਂ ਆ ਲੈਣ ਨਹੀਂ ਆਏ ਐਸ ਵੇਲੇ ਲੁਧਿਆਣੇ ਆ ਜਿਵੇਂ ਨੀ ਚੋਂ ਨੋਂ ਡਈ ਆ ਉਹਦੀ ਗੱਲ ਹੋਈ ਜਾਂ ਨਾਲ ਕਿ ਮੈਂ ਨਹੀਂ ਅਵੇਲੇਬਲ ਵੀ ਤੁਸੀਂ ਇਸ ਤਰੀਕ ਨੂੰ ਆ ਜਾਓ ਪਰ ਇਹਨਾਂ ਦਾ ਜਾਂਦਾ ਸੀ ਇਹਨਾਂ ਨੇ ਆਜਾਣਾ ਸੀ ਮੈਂ ਇਹਨਾਂ ਦਾ ਸਵਾਗਤ ਕਰਦੀ ਆਂ ਇਹਦਾ ਕਿਉਂਕਿ ਬਿਨਾਂ ਰੋਣ ਤੋਂ ਬਿਨਾਂ ਪਿੱਟਣ ਤੋਂ ਸਾਡੇ ਹੱਕ ਨਹੀਂ ਸਾਡੇ ਆਂ